ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਚੋਂ ਦੂਰੋਂ ਦੂਰੋਂ ਲੋਕ ਆ ਰਹੇ, ਕਿਉਂਕਿ ਜਦੋਂ ਜਿਮਨੀ ਚੋਣ ਹੁੰਦੀ ਹੈ ਪਾਰਟੀ ਸਾਰੀ ਸਹਿਯੋਗ ਕਰਦੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਰੋਪੜ ਤੋਂ।
ਸੁਖਦੇਵ ਜੀ, ਅੱਜ ਮੈਂ ਰਸਤੇ 'ਚ ਆ ਰਿਹਾ ਸੀ ਤੇ ਮੈਂ ਦੇਖ ਰਿਹਾ EMPLOYEE ਨੂੰ ਨੰਗੇ ਹੋ ਕੇ ਪ੍ਰਦਰਸ਼ਨ ਕਰਨਾ ਪਿਆ। ਬੜੀ ਸ਼ਰਮਨਾਕ ਗੱਲ ਹੁੰਦੀ ਹੈ। ਕਿੱਦਾਂ ਦੇਖਦੇ ਹੋ ਤੁਸੀਂ ਇਸ ਗੱਲ ਨੂੰ?
ਦੇਖੋ, ਗੱਲ ਪਤਾ ਕੀ ਹੈ, ਨੰਗੇ ਹੋਣਾ ਕਿਉਂ ਪਿਆ? ਜਿਹੜਾ ਤੁਸੀਂ ਇੱਕ ਸਵਾਲ ਕੀਤਾ ਹੈ, ਨੰਗੇ ਹੋਣਾ ਤਾਂ ਪੈ ਗਿਆ ਕਿਉਂਕਿ ਸਰਕਾਰ ਨੰਗੀ ਹੋ ਚੁੱਕੀ ਹੈ ਆਪਣੇ ਕੀਤੇ ਹੋਏ ਵਾਅਦਿਆਂ ਤੋਂ, ਜਿਹੜੇ ਵਾਅਦੇ ਵਫਾ ਨਹੀਂ ਹੋਏ। ਦੇਖੋ, ਗੱਲ ਇੱਕ ਹੈ, ਇੱਕ ਨੈਰੇਟਿਵ ਬਣਾਉਣਾ, ਇਹ ਜਿਹੜੀ ਉਹ ਸਰਕਾਰ ਹੈ ਉਹ EMPLOYEES ਦੇ ਤੇ ਮਿਹਨਤਕਸ਼ ਲੋਕਾਂ ਦੇ ਨੂੰ ਵਰਗਲਾ ਕੇ ਆਈ ਵੀ ਤੁਹਾਡੀਆਂ ਅਸੀਂ ਪੁਰਾਣੀ ਪੈਨਸ਼ਨ ਵੀ ਲਾਗੂ ਕਰਾਂਗੇ, ਹੈਂ, ਤੁਹਾਡੇ ਜਿਹੜੇ ਸਕੇਲਾਂ ਦੇ ਵਿੱਚ ਤਰੁੱਟੀਆਂ ਨੇ ਉਹ ਵੀ ਕਰਾਂਗੇ। ਸਾਡੇ ਪੈਨਸ਼ਨਰਾਂ ਦਾ ਜਿਹੜਾ ਹੈਗਾ ਪਿੱਛੇ ਰਹਿ ਗਿਆ ਗੁਣਾਂਕ ਜਿਹੜਾ ਸੀ, ਉਹਨਾਂ ਨੂੰ ਸਿਰਫ ਪੰਦਰਾਂ ਪਰਸੈਂਟ ਦਿੱਤਾ, ਦੋ ਪੁਆਇੰਟ ਉਨਾਹਠ ਦੇ ਗੁਣਾਂਕ ਨਾਲ ਉਹਨਾਂ ਦੀ ਪੈਨਸ਼ਨ ਨਹੀਂ ਲੱਗੀ, ਉਹਨਾਂ ਦਾ ਮਾਮਲਾ ਹੱਲ ਨਹੀਂ ਸੀਗਾ। ਇਹ ਸਾਡੇ ਏਡਡ ਸਕੂਲਾਂ ਦੇ ਅੱਜ ਜਿਹੜੇ ਟੀਚਰ ਆਏ ਹੋਏ ਸੀ ਔਰ ਉਹਨਾਂ ਦਾ ਵਿਚਾਰਿਆਂ ਨੂੰ ਨੌਂ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਔਰ ਇੱਕ ਪਾਸੇ ਅਸੀਂ ਕਹਿੰਦੇ ਖਜ਼ਾਨਾ ਸਾਡਾ ਭਰਿਆ ਹੋਇਆ, ਦੂਜੇ ਪਾਸੇ ਇੱਕ ਮੁਲਾਜ਼ਮ ਨੂੰ ਨੌਂ ਮਹੀਨੇ ਤਨਖਾਹ ਨਾ ਮਿਲੇ। ਤੁਸੀਂ ਆਪ ਸੋਚੋ ਵੀ ਜਿਸ ਬੰਦੇ ਨੇ ਰੋਟੀ ਦਾ ਗੁਜ਼ਾਰਾ ਆਪਣਾ ਤਨਖਾਹ ਤੇ ਕਰਨਾ ਹੈ ਤੇ ਉਹਨੇ ਕਿਸ਼ਤਾਂ ਵੀ ਦੇਣੀਆਂ, ਕਿਸੇ ਨੇ ਮਕਾਨ ਬਣਾਇਆ, ਕਿਸੇ ਨੇ ਕੋਈ ਸਕੂਟਰ, ਮੋਟਰਸਾਈਕਲ ਕੁਝ ਵੀ ਦਿੱਤਾ, ਉਹਦੀਆਂ ਕਿਸ਼ਤਾਂ ਵੀ ਨਹੀਂ ਆਉਂਦੀਆਂ, ਉਹ ਕੀ ਹਾਲਾਤ ਹੋਣਗੇ ਉਸ ਦੇ? ਇਸ ਕਰਕੇ ਇਸ ਕਰਕੇ ਇਸ ਸਰਕਾਰ ਦੇ ਵਿੱਚ ਸਰਕਾਰ ਦੇ ਖਿਲਾਫ ਜਿਵੇਂ ਇੱਥੇ ਰੋਜ਼ ਧਰਨੇ ਲੱਗ ਰਹੇ ਆ, ਮੁਜ਼ਾਹਰੇ ਹੋ ਰਹੇ ਨੇ, ਲੋਕਾਂ ਦੇ ਵਿੱਚ ਗੁੱਸਾ ਹੈ, ਮੁਲਾਜ਼ਮਾਂ ਦੇ ਵਿੱਚ ਗੁੱਸਾ ਹੈ, ਮਿਹਨਤਕਸ਼ ਲੋਕਾਂ ਦੇ ਵਿੱਚ ਗੁੱਸਾ ਹੈ। ਜਿਹੜੀ ਲੜਨ ਵਾਲੀ ਜਮਾਤ ਹੈ ਇਹ ਮੁਲਾਜ਼ਮ ਜਮਾਤ, ਇਹ ਵਰਕਿੰਗ ਕਲਾਸ ਹੈ ਜਿਹੜੀ ਜਿਹਨੇ ਕਿ ਇਹ ਸਰਕਾਰ ਬਣਾਈ ਹੈ, ਸਭ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਹੈ, ਪਰ ਇਹਨਾਂ ਨੂੰ ਅੱਜ ਤੱਕ ਡੀਏ ਵੀ ਵਫਾ ਨਹੀਂ ਹੋਇਆ। ਜੇ ਡੀਏ ਵਫਾ ਹੋਇਆ ਤਾਂ ਤਿੰਨ ਕਿਸ਼ਤਾਂ, ਤਾਂ ਉਹਦੇ ਵਿੱਚ ਉਹਨਾਂ ਦਾ ਹਜੇ ਤੱਕ ਬਕਾਇਆ ਨਹੀਂ ਦਿੱਤਾ। ਮੁਲਾਜ਼ਮਾਂ ਦੀਆਂ ਤਨਖਾਹਾਂ ਦਾ ਬਕਾਇਆ ਪਿਛਲਾ ਪਿਆ ਦੋ ਹਜ਼ਾਰ ਸੋਲਾਂ ਤੋਂ, ਉਹ ਨਹੀਂ ਹਜੇ ਤੱਕ ਇਹਨਾਂ ਨੇ ਦਿੱਤਾ। ਜੇ ਦਿੱਤਾ ਤਾਂ ਨਗੂਣਾ ਜਾਂ ਪਝੱਤਰ ਸੱਤਰ ਦੀ ਉਮਰ ਤੋਂ ਵੱਧ ਵਾਲਿਆਂ ਨੂੰ। ਔਰ ਉਸ ਤੋਂ ਬਾਅਦ ਜੇ ਅੱਜ ਮੁਲਾਜ਼ਮਾਂ ਦੀ ਇੱਕ ਤੁਸੀਂ ਇੱਕ ਗੱਲ ਤੇ ਇੱਕ ਬੜੀ ਹਾਸੋਹੀਣੀ ਗੱਲ ਹੈ ਵੀ ਜੇ ਇੱਕ ਡੀਸੀ ਬੈਠਾ ਉਹ ਤਾਂ ਲੈਂਦਾ ਅਠਵੰਜਾ ਪਰਸੈਂਟ ਡੀਏ, ਜਿਹੜਾ ਉਹਨੂੰ ਪਾਣੀ ਪਿਆਉਣ ਚਪੜਾਸੀ ਜਾਂਦਾ, ਪੀਅਨ ਜਾਂਦਾ, ਉਹਨੂੰ ਮਿਲਦਾ ਬਿਆਲੀ ਪਰਸੈਂਟ ਡੀਏ। ਵੀ ਮਹਿੰਗਾਈ ਡੀਸੀ ਸਾਹਿਬ ਵਾਸਤੇ ਜ਼ਿਆਦਾ ਹੈ ਤੇ ਉਹਨਾਂ ਦੇ ਜਿਹੜਾ ਪੀਅਨ ਹੈ ਕੰਮ ਕਰਦਾ ਉਹਦੇ ਵਾਸਤੇ ਘੱਟ ਹੈ। ਇਸ ਕਿਸਮ ਦਾ ਜਦੋਂ ਲੋਕਾਂ ਦੇ ਵਿੱਚ ਫਰਕ ਹੋਊਗਾ, ਇਸ ਕਿਸਮ ਦੇ ਵਰਤਾਰਾ ਹੋਊ ਸਰਕਾਰਾਂ ਦਾ, ਫਿਰ ਲੜਾਈ ਸ਼ਰਟਾਂ ਲਾਹ ਕੇ ਜਾਂ ਨੰਗੇ ਹੋ ਕੇ ਤਾਂ ਲੜਨੀ ਬਣਦੀ ਹੈ।
ਜੇ ਅਸੀਂ ਟੀਚਰ ਦੀ ਗੱਲ ਕਰੀਏ ਤੇ ਟੀਚਰ ਦੇ ਸਨਮਾਨ ਦੀ ਗੱਲ ਅੱਡੀਆਂ ਚੁੱਕ ਚੁੱਕ ਕੇ ਨੇਤਾ ਗੱਲ ਕਰਦੇ ਨੇ। ਜਦੋਂ ਸਰਕਾਰ ਆਉਂਦੀ ਹੈ ਤੇ ਉਹਨਾਂ ਟੀਚਰਾਂ ਨੂੰ ਸੜਕ ਤੇ ਬਹਿ ਕੇ ਧਰਨੇ ਦੇਣੇ ਪੈਂਦੇ ਆ। ਲੱਗਦਾ ਨਹੀਂ ਕਿ ਲੀਡਰ ਜਿਹੜੇ ਨੇ ਸਟੇਜਾਂ ਤੇ ਗੱਲ ਕੋਈ ਹੋਰ ਕਰਦੇ, ਜਦੋਂ ਕੁਰਸੀ ਤੇ ਬਹਿੰਦੇ ਨੇ ਤੇ ਮਜ਼ਾਕ ਉਡਾਇਆ ਜਾਂਦਾ ਆ, ਉਹ ਟੀਚਰਾਂ ਨੂੰ ਕਿਸ ਤਰ੍ਹਾਂ ਕੁੱਟਿਆ ਜਾਂਦਾ ਹੈ। ਹਰ ਸਰਕਾਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲੰਬੀ ਸਮੇਂ ਤੋਂ ਤੁਸੀਂ ਲੜਾਈ ਲੜੀ ਹੈ।
ਮੈਂ- ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਜਿਹੜੇ ਏਡਡ ਵਾਲੇ ਸਕੂਲ ਵਾਲੇ ਟੀਚਰ ਹੈ, ਉਹਨਾਂ ਨੂੰ ਸਾਡੀ ਸਰਕਾਰ ਵੇਲੇ ਵੀ ਲੜਨਾ ਪਿਆ, ਸਾਡੀ ਸਰਕਾਰ ਵੇਲੇ ਵੀ ਉਹਨਾਂ ਦੀਆਂ ਮੁਸ਼ਕਲਾਂ ਸੀ, ਔਰ ਮੈਨੂੰ ਇਸ ਕਹਿਣ 'ਚ ਕੋਈ ਝਿਜਕ ਨਹੀਂ, ਅਸੀਂ ਉਹਨਾਂ ਦੀਆਂ ਜੋ ਮੁਸ਼ਕਲਾਂ ਸੀ ਉਸ ਟਾਈਮ ਪੂਰੀਆਂ ਨਹੀਂ ਕਰ ਸਕੇ, ਪਰ ਹੁਣ ਦੀ ਲੀਡਰਸ਼ਿਪ ਨੂੰ ਅਸੀਂ ਬੇਨਤੀ ਵੀ ਕੀਤੀ ਹੈ ਔਰ ਬੇਨਤੀ ਕਰਦੇ ਵੀ ਰਹਾਂਗੇ। ਔਰ ਜੇ ਸਾਡੀ ਲੀਡਰਸ਼ਿਪ ਵੀ ਉਹਨਾਂ ਦੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਇਨਸਾਫ ਨਹੀਂ ਦੇਊਗੀ, ਜੇ ਸਰਕਾਰ ਬਣਦੀ ਹੈ ਤਾਂ ਮੂਹਰੇ ਹੋ ਕੇ ਉਹਨਾਂ ਟੀਚਰ ਦੇ ਨਾਲ ਖੜਾਂਗੇ, ਨਾ ਕਿ ਸਰਕਾਰ ਨਾਲ ਖੜਾਂਗੇ। ਪਰ ਸਾਨੂੰ ਆਸ ਹੈ ਵੀ ਸਾਡੀ ਇਹ ਲੀਡਰਸ਼ਿਪ ਸਾਡੀ ਪਿਛਲੀਆਂ ਜੇ ਕੋਈ ਸਾਡੇ ਤੋਂ ਘਾਟਾਂ ਰਹੀਆਂ, ਸਾਡੇ ਤੋਂ ਊਣਤਾਈਆਂ ਰਹੀਆਂ, ਅਸੀਂ ਨਹੀਂ ਇਹਨਾਂ ਦੀਆਂ ਕੋਈ ਗੱਲਾਂ ਤੇ ਵਫਾ ਕਰ ਸਕੇ, ਮੁਲਾਜ਼ਮਾਂ ਵੱਲ ਜਿੰਨਾ ਸਾਨੂੰ ਧਿਆਨ ਦੇਣਾ ਸੀ ਨਹੀਂ ਦੇ ਸਕੇ, ਤਾਂ ਅਸੀਂ ਇਸ ਲੀਡਰਸ਼ਿਪ ਨੂੰ ਬੇਨਤੀ ਜ਼ਰੂਰ ਕਰਦੇ ਹਾਂ ਵੀ ਦਿਓਗੀ, ਔਰ ਸਾਨੂੰ ਵਿਸ਼ਵਾਸ ਵੀ ਹੈ ਵੀ ਲੀਡਰਸ਼ਿਪ ਸਾਡੀ ਗੱਲ ਨੂੰ ਸੁਣਦੇ ਹੋਏ ਇਹਨਾਂ ਗੱਲਾਂ ਦੇ ਉੱਤੇ ਜਿਹੜਾ ਹੈਗਾ ਅਮਲ ਕਰੂਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਬਣਦੀ ਹੈ ਤਾਂ ਮੁਲਾਜ਼ਮਾਂ ਦੀ ਬਾਂਹ ਫੜੂਗੀ।